ਹਾਂਜੀ ਵੀਰ ਜੀ, ਅੱਜ ਦੀ ਕੀ ਕਾਰਵਾਈ?
ਅੱਜ ਹੀ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਹੁਕਮਾਂ ਹੇਠ ਜਿਵੇਂ ਕੋਈ ਬਾਜ਼ਾਰਾਂ ਦੇ ਵਿੱਚ ਕੋਈ ਫੁੱਟਪਾਥ ਜਾਂ ਰੇਹੜੀ ਫੜੀ ਵਾਲਾ ਖੜ੍ਹਦਾ ਜੀ, ਉਹਨਾਂ ਨੂੰ ਹਟਾਉਣ ਦੀ ਜਿਹੜੀ ਸਾਡੀ ਕਾਰਵਾਈ ਰੂਟੀਨ ਵਿੱਚ ਚੱਲੀ ਜਾਂਦੀ ਹੈ।
ਕਿਹੜੇ ਕਿਹੜੇ ਬਾਜ਼ਾਰਾਂ ਵਿੱਚ ਕੀਤੀ ਗਈ ਹੈ ਜੀ?
ਅੱਜ ਧੋਬੀ ਬਾਜ਼ਾਰ ਬੈਂਕ ਬਾਜ਼ਾਰ ਹੋ ਗਿਆ ਜੀ, ਮਿੱਡੂਮਾਲ ਸਟਰੀਟ ਹੋ ਗਈ ਅਤੇ ਕੋਟ ਰੋਡ ਦੀ ਬੈਕ ਸਾਈਡ ਜਿਹੜਾ ਹੋ ਗਿਆ ਬੱਸ ਸਟੈਂਡ ਹੋ ਗਿਆ ਜੀ।
ਤੇ ਨਹੀਂ, ਕਿਸ ਤਰ੍ਹਾਂ ਦੀ ਸਮੱਸਿਆ ਆ ਰਹੀ ਹੈ ਜੀ, ਕੀ ਪ੍ਰੋਬਲਮ ਆ ਰਹੀ ਹੈ ਜੀ?
ਜਿਵੇਂ ਅਸੀਂ ਦੇਖਿਆ ਜੀ, ਹੁਣ ਮਿੱਡੂਮਾਲ ਸਟਰੀਟ ਹੋ ਗਈ, ਧੋਬੀ ਬਾਜ਼ਾਰ ਵਗੈਰਾ ਬਾਜ਼ਾਰ ਹੋ ਗਏ ਜੀ, ਇਹ ਤਾਂ ਹੁਣ ਲੋਕਾਂ ਨੇ ਕੀ ਸੁਧਰ ਗਿਆ ਤਕਰੀਬਨ, ਉਹਨਾਂ ਦੇ ਸੁਧਾਰ ਹੈਗੇ ਜੀ। ਪਰ ਜਿਹੜਾ ਕੋਟ ਰੋਡ 'ਤੇ ਹੈਗਾ ਜੀ, ਉੱਥੇ ਕੀ ਬੱਸ ਸਟੈਂਡ ਹੋਣ ਕਾਰਨ ਕੀ ਆਮ ਪਬਲਿਕ ਜਿਹੜੀ ਰੋਜ਼ ਰੂਟੀਨ 'ਚ ਉੱਥੇ ਆਉਂਦੀ ਹੈ ਜੀ, ਅਤੇ ਉਹਨਾਂ ਦੇ ਦੁਕਾਨਦਾਰ ਜਿਹੜੇ ਹੈਗੇ ਕੁਛ ਨਾ ਕੁਛ ਆਪਦਾ ਸਮਾਨ ਬਾਹਰ ਫੁੱਟਪਾਥਾਂ ਉੱਤੇ ਰੱਖ ਦਿੰਦੇ ਆ, ਜਿਹਦੇ ਕਾਰਨ ਕਿ ਆਮ ਪਬਲਿਕ ਨੂੰ ਤੁਰਨ ਫਿਰਨ ਦੇ ਵਿੱਚ ਉੱਥੋਂ ਦਿੱਕਤ ਆ ਰਹੀ ਹੈ।
ਤੇ ਲੋਕ, ਤੁਸੀਂ ਲਗਾਤਾਰ ਕਾਰਵਾਈਆਂ ਕਰ ਰਹੇ ਹੋ, ਪਰ ਲੋਕਾਂ 'ਚ ਅਜੇ ਸੁਧਾਰ ਬਹੁਤ ਘੱਟ ਦੇਖਣ ਨੂੰ ਮਿਲ ਰਿਹਾ ਹੈ ਜੀ।
ਨਹੀਂ, ਕੁਛ ਕੁ ਹੁਣ ਦੇਖਿਆ ਜਾਊ ਕੋਈ ਪਿਛਲੇ ਕੁਛ ਸਮੇਂ ਤੋਂ ਜਿਹੜੀ ਰੂਟੀਨ 'ਚ ਜਿਵੇਂ ਕਾਰਵਾਈ ਕਰ ਰਹੇ ਜੀ, ਲੋਕਾਂ ਦੇ ਵਿੱਚ ਸੁਧਾਰ ਹੈਗਾ ਜੀ। ਲੋਕ ਕੁਛ ਕੁ ਦੁਕਾਨਦਾਰ ਹੀ ਹੈਗੇ ਜੀ ਜਿਨ੍ਹਾਂ ਨੂੰ ਹਜੇ ਤੱਕ ਲੱਗ ਰਿਹਾ ਵੀ ਸਾਡਾ ਜਿਹੜਾ ਸਮਾਨ ਹੈ ਜਾਂ ਅਸੀਂ ਬਾਹਰ ਰੱਖ ਲੈਂਦੇ ਹਾਂ, ਕੋਈ ਕਾਰਵਾਈ ਨਹੀਂ ਹੋਣੀ, ਪਰ ਜਲਦੀ ਉਹਨਾਂ ਨੂੰ ਵੇਖਣ ਜਾਊਗੀ, ਉਹਨਾਂ ਦੇ ਉੱਤੇ ਜਿਹੜੀ ਕਾਰਵਾਈ ਹੈ ਕਾਨੂੰਨੀ ਆਰੰਭੀ ਜਾਊਗੀ ਜੀ।
ਇਸ ਤੋਂ ਪਹਿਲਾਂ ਪਤਾ ਲੱਗਿਆ ਵੀ ਜਿਹੜੇ ਕੁਝ ਲੋਕਾਂ ਨੇ ਥੜੇ ਬਣਾਏ ਸੀ, ਉਹਨਾਂ ਤੇ ਵੀ ਕਾਰਵਾਈ ਕੀਤੀ ਗਈ ਹੈ।
ਹਾਂਜੀ, ਇੱਥੋਂ ਪਿਛਲੇ ਸਮੇਂ ਦੇਖੋਗੇ ਮੱਛੀ ਮਾਰਕੀਟ ਦੇ ਵਿੱਚ ਅਸੀਂ ਹੈਗਾ ਜੀ, ਉਹਨਾਂ ਦੇ ਲੋਕਾਂ ਨੇ ਥੜੇ ਬਣਾਏ ਸੀ, ਉਹ ਤੋੜਤੇ ਜੀ। ਉਸ ਤੋਂ ਬਾਅਦ ਜੇ ਤੁਸੀਂ ਦੇਖੋਗੇ ਡੱਬਵਾਲੀ ਰੋਡ ਦੇ ਵਿੱਚ ਲੋਕਾਂ ਨੇ ਯੂਨੀਪੋਲ ਲਾ ਕੇ ਆਪਦੇ ਪਾਰਕਿੰਗ ਵਾਲਾ ਏਰੀਆ ਕਵਰ ਕੀਤਾ ਸੀ, ਉਹ ਵੀ ਪਿਛਲੇ ਸਮੇਂ ਦੇ ਦੌਰਾਨ ਅਸੀਂ ਤੋੜ ਦਿੱਤਾ ਜੀ। ਉਹ
ਤੇ ਦੁਕਾਨਦਾਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਦੁਕਾਨਦਾਰਾਂ ਨੂੰ ਇਹੀ ਅਪੀਲ ਹੈ ਜੀ, ਆਪਣਾ ਸਮਾਨ ਅੰਦਰ ਰੱਖੋ ਜੀ, ਕਿਸੇ ਆਮ ਪਬਲਿਕ ਨੂੰ ਕੋਈ ਦਿੱਕਤ ਨਾ ਆਵੇ, ਕੋਈ ਪਰੇਸ਼ਾਨੀ ਨਾ ਆਵੇ, ਬਸ ਇਹੀ ਸਾਡੀ ਅਪੀਲ ਹੈ ਜੀ।